ਜੇ ਤੁਸੀਂ ਸੋਚਦੇ ਹੋ ਚੂਹੇ ਸਿਰਫ ਅਨਾਜ ਖਾਂਦੇ ਨੇ, ਤਾਂ ਇਹ ਕਹਾਣੀ ਤੁਹਾਡੀ ਸੋਚ ਹੀ ਬਦਲ ਦੇਵੇਗੀ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਚੂਹਾ ਰਹਿੰਦਾ ਸੀ। ਨਾਂ ਸੀ ਭੁੱਖੜਾ। ਉਹ ਇੰਨਾ ਭੁੱਖਾ ਰਹਿੰਦਾ ਕਿ ਲੋਕ ਕਹਿੰਦੇ, "ਇਹ ਤਾਂ ਇੱਕ ਦਿਨ ਸਾਰਾ ਪਿੰਡ ਹੀ ਖਾ ਜਾਏਗਾ।" ਇੱਕ ਰਾਤ ਭੁੱਖੜਾ ਹੌਲੇ-ਹੌਲੇ ਇੱਕ ਘਰ ਵਿੱਚ ਦਾਖਲ ਹੋਇਆ। ਉੱਥੇ ਉਸਨੇ ਦੇਖਿਆ ਰੋਟੀ, ਲੱਡੂ, ਮਿੱਠੀ ਚੂਰੀ ਤੇ ਗਰਮ ਦੁੱਧ। ਭੁੱਖੜੇ ਨੇ ਸੋਚਿਆ, "ਵਾਹ, ਅੱਜ ਤਾਂ ਮੇਰੀ ਕਿਸਮਤ ਖੁੱਲ੍ਹ ਗਈ।"
ਉਹ ਪਹਿਲਾਂ ਰੋਟੀਆਂ ਤੇ ਟੁੱਟ ਪਿਆ, ਫਿਰ ਲੱਡੂ ਖਾਣ ਲੱਗ ਪਿਆ, ਫਿਰ ਚੂਰੀ, ਫਿਰ ਦੁੱਧ ਪੀਤਾ। ਆਖਰ ਉਹ ਇੰਨਾ ਖਾ ਗਿਆ ਕਿ ਤੁਰਨਾ ਵੀ ਮੁਸ਼ਕਲ ਹੋ ਗਿਆ। ਪਰ ਫਿਰ ਵੀ ਉਸਦਾ ਦਿਲ ਨਹੀਂ ਭਰਿਆ। ਭੁੱਖ ਤਾਂ ਮਿਟ ਗਈ ਸੀ, ਪਰ ਲਾਲਚ ਵਧ ਗਿਆ ਸੀ। ਅਚਾਨਕ ਭੁੱਖੜੇ ਦੀ ਨਜ਼ਰ ਪਈ ਇੱਕ ਵੱਡੇ ਮਟਕੇ ਤੇ। ਅੰਦਰ ਕੁਝ ਖੜਕਦਾ ਸੀ। ਉਹ ਚੜ੍ਹਿਆ, ਸਰਕਿਆ, ਫਿਸਲਿਆ ਅਤੇ ਥੱਪ ਮਟਕੇ ਵਿੱਚ ਜਾ ਡਿੱਗਿਆ। ਮਟਕਾ ਡੂੰਘਾ ਸੀ, ਭੁੱਖੜਾ ਫਸ ਗਿਆ। ਉਹ ਚੀਕਣ ਲੱਗਿਆ, "ਬਚਾਓ, ਬਚਾਓ, ਕੋਈ ਮੈਨੂੰ ਕੱਢੋ!" ਸਵੇਰੇ ਘਰ ਵਾਲੇ ਆਏ, ਮਟਕੇ 'ਚੋਂ ਚੂਹੇ ਦੀ ਆਵਾਜ਼ ਸੁਣੀ। ਉਹਨਾਂ ਨੇ ਮਟਕਾ ਪਲਟਿਆ ਤੇ ਭੁੱਖਾ ਬਾਹਰ ਨਿਕਲਿਆ, ਪਰ ਹੁਣ ਬਹੁਤ ਡਰਿਆ ਹੋਇਆ ਸੀ। ਘਰ ਵਾਲੇ ਹੱਸੇ, "ਦੇਖ, ਲਾਲਚ ਕਿਸ ਤਰ੍ਹਾਂ ਫਸਾਉਂਦਾ ਹੈ।" ਭੁੱਖੜੇ ਨੇ ਉਸ ਦਿਨ ਤੋਂ ਇੱਕ ਵੱਡਾ ਸਬਕ ਸਿੱਖਿਆ: ਜੇ ਲੋੜ ਤੋਂ ਵੱਧ ਚਾਹੋਗੇ ਤਾਂ ਅੰਤਿਮ ਨਤੀਜਾ ਨੁਕਸਾਨ ਹੀ ਹੋਵੇਗਾ। ਉਹ ਰਾਤ ਤੋਂ ਬਾਅਦ ਭੁੱਖੜਾ ਲਾਲਚੀ ਨਹੀਂ, ਪਰ ਸਮਝਦਾਰ ਚੂਹਾ ਬਣ ਗਿਆ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।